जिंदाबाद। श्री नरेंद्र भाई मोदी जिंदाबाद। भारतीय जनता पार्टी जिंदाबाद। भारतीय जनता पार्टी जिंदाबाद। भारतीय जनता पार्टी जिंदाबाद।
हम उनको लाएंगे, जो राम को लाए हैं, हम उनको लाएंगे। पंजाब में अब हम तो, पंजाब में अब हम तो। हम उनको लाएंगे, हम उनको लाएंगे,
सियावर रामचंद्र महाराज। भारतीय जनता पार्टी, भारतीय जनता पार्टी, भारतीय जनता पार्टी। श्री नरेंद्र भाई मोदी, श्री नरेंद्र मोदी, भारतीय जनता पार्टी, श्री नरेंद्र मोदी।
ਸਰ, ਇੱਕ ਵੱਡੀ ਜਿੱਤ ਹੋਈ ਹੈ ਦਿੱਲੀ ਦੇ ਵਿੱਚ ਤੇ ਅੱਜ KURALI ਦੇ ਸ਼ਹਿਰਾਂ ਵਿੱਚ ਲੱਡੂ ਵੰਡੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ ਜਿੱਤ ਨੂੰ ਲੈ ਕੇ?
ਦੇਖੋ, ਬਹੁਤ ਇਤਿਹਾਸਿਕ ਜਿੱਤ ਹੋਈ ਹੈ। ਕੇਜਰੀਵਾਲ ਦੇ ਝੂਠ ਦੀ, ਮੱਕਾਰੀ ਦੀ, ਬੇਈਮਾਨੀ ਦੀ ਰਾਜਨੀਤੀ ਦੀ ਹਾਰ ਹੋਈ ਹੈ ਔਰ ਮੋਦੀ ਜੀ ਦੀ ਅਗਵਾਈ 'ਚ ਭਾਰਤੀ ਜਨਤਾ ਪਾਰਟੀ ਦੇ ਵਿਕਾਸ ਦੇ ਏਜੰਡੇ ਦੀ ਜਿੱਤ ਹੋਈ ਹੈ। ਦਿੱਲੀ ਦੀ ਜਿਹੜੀ ਇਹ ਜਿੱਤ ਹੈ, ਇਹ ਪੰਜਾਬ ਦੇ ਲੋਕਾਂ ਲਈ ਬੜਾ ਸਾਫ਼ ਸੁਨੇਹਾ ਹੈ ਔਰ ਪੰਜਾਬ 'ਚ ਇੰਨੀ ਜ਼ਿਆਦਾ ਅੱਜ ਖੁਸ਼ੀ ਦੀ ਲਹਿਰ ਹੈ। ਅੱਜ ਪੂਰੇ ਪੰਜਾਬੀ ਰਾਹਤ ਮਹਿਸੂਸ ਕਰ ਰਹੇ ਨੇ ਵੀ ਜਿਹੜੀ ਇਹ ਕਰੋਨਾ ਤੋਂ ਵੀ ਮਾੜੀ ਬਿਮਾਰੀ ਦਿੱਲੀ ਤੋਂ ਪੈਦਾ ਹੋਈ ਸੀ, ਜਿਹਨੇ ਆ ਕੇ ਪੰਜਾਬ ਨੂੰ ਵੀ ਗ੍ਰਸਤ ਕੀਤਾ, ਦਿੱਲੀ ਉਸ ਆਪਦਾ ਤੋਂ, ਉਸ ਬਿਮਾਰੀ ਤੋਂ ਮੁਕਤ ਹੋ ਗਈ ਆ ਔਰ ਪੰਜਾਬ ਦੇ ਅੰਦਰ ਉਮੀਦ ਜਾਗੀ ਆ ਕਿ ਜਿਵੇਂ ਬੀਜੇਪੀ ਨੇ ਦਿੱਲੀ ਨੂੰ ਇਸ ਆਪਦਾ ਤੋਂ ਮੁਕਤ ਕੀਤਾ ਹੈ, ਉਵੇਂ ਹੀ ਹੁਣ ਪੰਜਾਬ 'ਚ ਵੀ ਇਸ ਝਾੜੂ ਵਾਲਿਆਂ ਦੀ ਬੇਈਮਾਨ, ਨਿਕੰਮੀ, ਨਲਾਇਕ ਭਗਵੰਤ ਮਾਨ ਦੀ ਸਰਕਾਰ ਤੋਂ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਮੁਕਤ ਕਰੇ।
ਹੁਣ ਪੰਜਾਬ ਦੇ ਵਿੱਚ ਕੀ ਤਿਆਰੀ ਖਿੱਚਣਗੇ ਬੀਜੇਪੀ ਦੇ ਵਰਕਰ ਜੀ?
ਤੁਸੀਂ ਦੇਖੋ, ਆ KURALI ਦੇ ਸਾਡੇ ਸਾਰੇ ਲੀਡਰ ਸਾਹਿਬਾਨ ਜਿਹੜੇ ਆ, ਕਿੱਡੇ ਵੱਡੀ ਗਿਣਤੀ 'ਚ ਇੱਥੇ ਆਏ ਨੇ। ਇਹਨਾਂ ਦਾ ਉਤਸ਼ਾਹ, ਇਹਨਾਂ ਦਾ ਜੋਸ਼ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਪੰਜਾਬ ਦੇ ਇੱਕ ਇੱਕ ਸ਼ਹਿਰ, ਪਿੰਡ, ਕਸਬਿਆਂ 'ਚ ਲਹਿਰ ਚੱਲੇਗੀ ਔਰ ਬਹੁਤ ਜਲਦੀ ਆਮ ਆਦਮੀ ਪਾਰਟੀ ਤੋਂ ਪੰਜਾਬ ਨੂੰ ਮੁਕਤ ਕਰੇਗੀ।
ਅਰਵਿੰਦ ਕੇਜਰੀਵਾਲ ਦੀ ਜਦੋਂ ਹਾਰ ਹੋਈ ਸੀਗੀ ਤੇ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਗਏ ਆ ਪੰਜਾਬ ਤੋਂ ਉਹਨਾਂ ਨੂੰ ਮਿਲਣ ਦੇ ਲਈ, ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਇਹ ਲੱਡੂ ਅਸੀਂ ਵੰਡੀ ਜਾਂਦੇ ਆ, ਪਰ ਜਿੰਨੇ ਲੱਡੂ ਭਗਵੰਤ ਮਾਨ ਦੇ ਦਿਲ 'ਚ ਫੁੱਟ ਰਹੇ ਇਹਨਾਂ ਦੀ ਜਾਣ ਨਹੀਂ ਸਕਦੇ ਹੋਣੇ।
ਭਗਵੰਤ ਮਾਨ ਦੇ ਘਰ ਤਾਂ ਜਸ਼ਨ ਹੋ ਰਿਹਾ ਹੋਣਾ ਹੈ। ਹੁਣ ਤੱਕ ਤਾਂ ਡੱਕ ਵੀ ਖੁੱਲ ਗਏ ਹੋਣੇ ਆ ਵੀ ਆਹ ਬੜਾ ਪੰਜਾਬ ਨੂੰ ਤਰ੍ਹਾਂ। ਦੇਖੋ, ਕੇਜਰੀਵਾਲ ਦੇ ਜਿੰਨੇ ਏਜੰਟ ਆਏ ਸੀ ਪੰਜਾਬ 'ਚ ਬੈਠੇ ਸੀ, ਭਗਵੰਤ ਮਾਨ ਦਾ ਤਾਂ ਸਾਹ ਵੀ ਨਹੀਂ ਔਖਾ ਕੀਤਾ ਸੀ ਲੈਣਾ ਇਹਨਾਂ ਨੇ। ਉਹਦੇ ਦਫ਼ਤਰ 'ਚ ਬੈਠੇ ਸੀ, ਉਹਦੇ ਘਰ 'ਚ ਬੈਠੇ ਸੀ। ਉਹਨੇ ਵਿਚਾਰੇ ਨੇ ਸੁੱਖ ਦਾ ਸਾਹ ਲਿਆ ਹੋਣਾ ਔਰ ਕੇਜਰੀਵਾਲ ਸਾਹਿਬ ਨੂੰ ਕਹਿ ਕੇ ਆਇਆ ਹੋਣਾ ਕਿ ਬੰਦੇ ਦਾ ਪੁੱਤ ਬਣ ਕੇ ਸਾਰੇ ਵਾਪਸ ਬੁਲਾ।
Very good. Bharatiya Janata party, doctor Subhash Sharma.
ਔਰ ਤੁਸੀਂ ਦੇਖੋਗੇ ਬਹੁਤ ਜਲਦੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਫੁੱਟ ਪਏਗੀ ਔਰ ਇਸ ਸਰਕਾਰ ਦਾ ਪਤਨ ਜਿਹੜਾ ਹੈ ਉਹ ਨਿਸ਼ਚਿਤ ਹੈ, ਬਹੁਤ ਜਲਦੀ ਹੋਏਗਾ।
ਕੁਰਾਲੀ ਸ਼ਹਿਰ 'ਚ ਲੱਡੂ ਵੰਡੇ ਜਾ ਰਹੇ ਆ ਸਰ, ਕੀ ਕਹਿਣਾ ਚਾਹੁੰਦੇ ਹੋ ਜਿੱਤ ਨੂੰ ਲੈ ਕੇ?
ਭਾਰਤੀ ਜਨਤਾ ਪਾਰਟੀ ਦੇ ਨਾਲ ਨਾਲ ਪੂਰੇ KURALI ਸ਼ਹਿਰ ਦੇ ਲੋਕ, ਪੰਜਾਬੀ ਅੱਜ ਪੂਰੇ ਖੁਸ਼ ਹੈ। ਪੰਜਾਬ ਨੂੰ ਲੁੱਟਣ ਵਾਲੇ ਕੱਟੜ ਬੇਈਮਾਨਾਂ ਦੀ, ਕੱਟੜ ਜਿਹੜੇ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਸੀ, ਕੱਟੜ ਬੇਈਮਾਨਾਂ ਦੀ ਸਰਕਾਰ ਆਪ ਦਾ ਜਿਹੜੀ ਦਿੱਲੀ ਦੇ ਵਿੱਚੋਂ ਮੁਕਤ ਹੋਈ ਹੈ, ਉਹ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਲੋਕ ਵੀ ਇਹਨੂੰ ਇੱਥੋਂ ਚੱਲਦਾ ਕਰਨਗੇ, ਕਿਉਂਕਿ ਜਦੋਂ ਦੀ ਆਪ ਦਾ ਦੀ ਸਰਕਾਰ ਪੰਜਾਬ 'ਚ ਆਈ ਹੈ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਵੱਧ ਤੋਂ ਬੱਤਰ ਹੋ ਗਈ ਹੈ। ਲੋਕਾਂ ਨੂੰ ਬਾਹਰ ਤੁਰਨਾ ਫਿਰਨਾ, ਕਦੇ ਵੀ ਕਿਸੇ ਨੂੰ ਵੀ ਆ ਕੇ ਗੋਲੀ ਮਾਰ ਜਾਂਦੇ ਹੈ। ਸੋ ਅੱਜ ਅਸੀਂ ਸਾਰੇ ਪੰਜਾਬੀ, ਸਾਡੀ ਪੰਜਾਬੀਅਤ ਨੂੰ ਅੱਜ ਬਹੁਤ ਵੱਡਾ ਹੁਲਾਰਾ ਮਿਲਿਆ ਹੈ। ਪੰਜਾਬੀ ਦੇਖ ਰਹੇ ਹੈ ਕਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੇ। ਜਿਵੇਂ ਪੂਰੇ ਦੇਸ਼ ਦਾ ਵਿਕਾਸ ਹੋਇਆ ਹੈ, ਉਸੇ ਤਰ੍ਹਾਂ ਦਿੱਲੀ ਦਾ ਵਿਕਾਸ ਵੀ ਹੋਊਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਵਿਕਾਸ ਵੀ ਹੋਊਗਾ।
ਕੀ ਕਹਿਣਾ ਚਾਹੁੰਦੇ ਹੋ, ਇੱਕ ਵੱਡੀ ਜਿੱਤ ਹੋਈ ਹੈ?
ਜਿਵੇਂ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਅਸੀਂ ਉਮੀਦ ਕਰਦੇ ਹਾਂ ਉਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਵੀ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਤੇ ਇਸ ਜੋ ਆਪ ਦਾ ਸਰਕਾਰ ਹੈ ਪੰਜਾਬ ਦੇ ਵਿੱਚ, ਜਿਸ ਨੇ ਇੱਥੇ ਨਸ਼ਿਆਂ ਦਾ ਜਾਲ ਵਿਛਾ ਦਿੱਤਾ ਹੈ ਤੇ ਗੈਂਗਸਟਰਵਾਦ ਇੰਨਾ ਫੈਲ ਚੁੱਕਿਆ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਘਰ ਤੋਂ ਬਾਹਰ ਨਿਕਲਣ ਦਾ ਡਰ ਪੈਦਾ ਹੋ ਗਿਆ ਹੈ। ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਵੇਂ ਦਿੱਲੀ ਆਪਦਾ ਮੁਕਤ ਹੋਈ ਹੈ, ਇਸੇ ਤਰ੍ਹਾਂ ਪੰਜਾਬ ਵੀ ਇਸ ਨਿਕੰਮੀ, ਭ੍ਰਸ਼ਟਾਚਾਰੀ ਅਤੇ ਨਸ਼ੇ ਫੈਲਾਉਣ ਵਾਲੇ, ਗੈਂਗਸਟਰਵਾਦ ਫੈਲਾਉਣ ਵਾਲੀ ਸਰਕਾਰ ਤੋਂ ਮੁਕਤ ਹੋਵੇਗਾ ਤੇ ਪੰਜਾਬ ਮੁੜ ਕੇ ਹਿੰਦੁਸਤਾਨ ਦਾ ਸਿਰਮੌਰ ਸੂਬਾ ਬਣੇਗਾ, ਜੋ ਕਿ ਅੱਜ ਕੱਲ੍ਹ 16ਵੇਂ 17ਵੇਂ ਨੰਬਰ ਤੇ ਇਹਨਾਂ ਲੋਕਾਂ ਨੇ ਪਹੁੰਚਾ ਦਿੱਤਾ ਹੈ। ਮੁੜ ਕੇ ਇੱਕ ਨੰਬਰ ਦਾ ਸੂਬਾ ਸਾਡਾ ਪੰਜਾਬ, ਸਾਰੇ ਹਿੰਦੁਸਤਾਨ ਨੂੰ ਅਨਾਜ ਦੇਣ ਵਾਲਾ ਤੇ ਕਿਸਾਨਾਂ ਦਾ ਇੱਥੇ ਜੋ ਮਸਲਾ ਹੈ, ਉਹ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਇੱਥੇ ਕਿਸਾਨਾਂ ਦਾ ਮਸਲੇ ਨੂੰ ਹੱਲ ਕਰ ਸਕਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੇ ਸੀਨੀਅਰ ਲੀਡਰਸ਼ਿਪ ਭਾਰਤੀ ਜਨਤਾ ਪਾਰਟੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਦਿੱਲੀ ਦੇ ਵਿੱਚ ਇੱਕ ਟ੍ਰਿਪਲ ਇੰਜਣ ਦੀ ਸਰਕਾਰ ਬਣਾਈ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਦੇ ਵਿੱਚ ਇੱਕ ਵਧੀਆ ਮਜ਼ਬੂਤ ਸਰਕਾਰ ਬਣੇਗੀ। ਜੈ ਹਿੰਦ, ਜੈ ਭਾਰਤ।
ਓਕੇ।
ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਇਤਿਹਾਸਿਕ ਜਿੱਤ ਹੋਈ ਹੈ ਜੀ।
ਪਹਿਲਾਂ ਤਾਂ ਮੈਂ ਕਹੂੰਗਾ ਵੀ ਜਿੱਥੇ ਦਿੱਲੀ ਦੇ ਲੋਕਾਂ ਨੂੰ ਛੁਟਕਾਰਾ ਮਿਲਿਆ ਹੈ ਇਹੋ ਜਿਹੀ ਮੰਦਭਾਗੀ ਸਰਕਾਰ ਤੇ, ਉਸੇ ਤਰ੍ਹਾਂ ਇੰਨਾ ਉਤਸ਼ਾਹ ਦਿੱਲੀ ਦੇ ਲੋਕਾਂ ਦੇ ਵਿੱਚ ਨਹੀਂ ਹੈ ਜਿੰਨਾ ਪੰਜਾਬ ਦੇ ਲੋਕਾਂ ਦੇ ਵਿੱਚ ਹੈ। ਤੇ ਉਹ ਇਹ ਉਮੀਦ ਲਗਾ ਕੇ ਬੈਠੇ ਆ ਵੀ ਅਗਲੀ ਵਾਰੀ ਪੰਜਾਬ ਦੇ ਵਿੱਚ ਆਪ ਸਰਕਾਰ ਦੀ ਹੈ। ਜਿਸ ਤਰ੍ਹਾਂ ਕਿਹਾ ਜਾਂਦਾ ਹੈ ਨਸ਼ਾ ਮੁਕਤ ਪੰਜਾਬ, ਪਰ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਵੀ ਆਉਣ ਵਾਲਾ ਸਮਾਂ ਆਮ ਪਾਰਟੀ ਮੁਕਤ ਪੰਜਾਬ ਹੈ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਅਹਿਮ ਰੋਲ ਨਿਭਾਏਗੀ। ਤੇ ਜਿੰਨੀ ਖੁਸ਼ੀ ਅੱਜ ਦਿੱਲੀ ਦੇ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਉਹ ਤੇ ਜ਼ਿਆਦਾ ਉਤਸ਼ਾਹ ਸਾਡੇ ਪੰਜਾਬ ਦੇ ਵਰਕਰਾਂ ਦੇ ਵਿੱਚ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਵੀ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਹੈ।
ਕਾਰਨ ਕੀ ਲੱਗਦਾ ਹੈ, ਆਮ ਆਦਮੀ ਪਾਰਟੀ ਕਿਉਂ ਦਿੱਲੀ 'ਚ ਹਾਰੀ ਹੈ ਜੀ?
ਇਹਨਾਂ ਦੇ ਪਹਿਲਾਂ ਤਾਂ ਕੁਕਰਮ ਤੁਸੀਂ ਦੇਖਿਆ ਹੋਊਗਾ, ਜਿੰਨੇ ਝੂਠੇ ਵਾਅਦੇ, ਚਾਹੇ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ ਹੋਵੇ, ਚਾਹੇ ਇਹਨਾਂ ਨੇ ਯਮੁਨਾ ਨੂੰ ਸਾਫ਼ ਕਰਨ ਦੀ ਗੱਲ ਕੀਤੀ ਹੋਵੇ ਦਿੱਲੀ ਦੇ ਵਿੱਚ, ਜਦ ਵੀ ਦੇਖਦੇ ਆ ਝੋਲਾ ਅੱਡ ਕੇ ਸੜਕ ਤੇ ਬੈਠ ਜਾਂਦੇ ਤੇ ਇੱਕੋ ਰੋਣਾ ਰੋਂਦੇ ਤੇ ਵੀ ਸਾਨੂੰ ਤਾਂ ਗਵਰਨਰ ਐਲਜੀ ਕੁਝ ਕਰਨ ਨਹੀਂ ਦਿੰਦਾ ਹੈ। ਲੇਕਿਨ ਇਹ ਦਿੱਲੀ ਦੇ ਲੋਕ ਨੇ, ਇਹ ਦਿੱਲੀ ਦੇ ਲੋਕਾਂ ਨੇ ਬੜਾ ਧਿਆਨ ਨਾਲ ਦੇਖਿਆ ਤੇ ਸਮਝਿਆ। ਉਹਨਾਂ ਨੂੰ ਲੱਗਿਆ ਵੀ ਡਬਲ ਇੰਜਨ ਦੀ ਸਰਕਾਰ ਹੀ ਦਿੱਲੀ 'ਚ ਚੱਲ ਸਕਦੀ ਹੈ ਔਰ ਡਬਲ ਇੰਜਨ ਦੀ ਸਰਕਾਰ ਹੀ ਹੁਣ ਆਪ ਦੇ ਵਿੱਚ ਚੱਲੇਗੀ, ਪੰਜਾਬ ਦੇ ਵਿੱਚ ਚੱਲੇਗੀ, ਇਹ ਮੈਨੂੰ ਪੂਰੀ ਉਮੀਦ ਹੈ।